ਨਾਈਟ ਸੂਟ ਬਣਿਆ ਵਿਵਾਦ ਦਾ ਕਾਰਨ, ਕੱਟਣੇ ਪਏ ਕੋਰਟ ਕਚਹਿਰੀ ਦੇ ਚੱਕਰ। ਆਖਿਰ ਨਾਈਟ ਸੂਟ ਕਿਉਂ ਬਣਿਆ ਫਸਾਦ ਦੀ ਜੜ੍ਹ? ਬਟਾਲਾ ਚੋਂ ਨਿਕਲ ਕੇ ਇੱਕ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਇੱਕ ਦੁਕਾਨਦਾਰ ਵੱਲੋਂ ਆਪਣਾ ਨਾਈਟ ਸੂਟ ਨਾ ਬਦਲਣ ਸੰਬੰਧੀ ਇੱਕ ਵਕੀਲ ਵੱਲੋਂ ਖਪਤਕਾਰ ਅਦਾਲਤ ਦੇ ਵਿੱਚ ਕੇਸ ਦਾਇਰ ਕੀਤਾ ਜਾਂਦਾ ਹੈ, ਜਿਸ ਤੇ ਅਦਾਲਤ ਵੱਲੋਂ ਦੁਕਾਨਦਾਰ ਨੂੰ ਜੁਰਮਾਨਾ ਵੀ ਕੀਤਾ ਜਾਂਦਾ ਹੈ। ਜਾਣਕਾਰੀ ਦਿੰਦਿਆਂ ਐਡਵੋਕੇਟ ਸਤਵਿੰਦਰ ਸਿੰਘ ਨੇ ਦੱਸਿਆ ਕਿ ਸਾਲ ਦੋ ਹਜ਼ਾਰ ਅਠਾਰਾਂ ਵਿੱਚ ਉਹਨਾਂ ਨੇ ਸ਼ਹਿਰ ਦੀ ਇੱਕ ਦੁਕਾਨ ਤੋਂ ਸੋਲਾਂ ਸੌ ਰੁਪਏ ਦਾ ਨਾਈਟ ਸੂਟ ਖਰੀਦਿਆ ਸੀ, ਪਰ ਨਾਈਟ ਸੂਟ ਠੀਕ ਹਾਲਤ ਵਿੱਚ ਨਾ ਹੋਣ ਕਰਕੇ ਇੱਥੇ ਜਦੋਂ ਦੁਕਾਨਦਾਰ ਕੋਲ ਇਸ ਨੂੰ ਬਦਲਾਉਣ ਲਈ ਉਹ ਗਿਆ ਤਾਂ ਉਕਤ ਦੁਕਾਨਦਾਰ ਨੇ ਨਾਈਟ ਸੂਟ ਬਦਲਣ ਤੋਂ ਇੱਥੇ ਇਨਕਾਰ ਕਰ ਦਿੱਤਾ ਅਤੇ ਪੱਕਾ ਬਿੱਲ ਵੀ ਨਹੀਂ ਦਿੱਤਾ। ਉਸਨੇ ਦੱਸਿਆ ਕਿ ਇਸ ਦੌਰਾਨ ਉਸਨੇ ਉਕਤ ਦੁਕਾਨਦਾਰ ਵਿਰੁੱਧ ਖਪਤਕਾਰ ਅਦਾਲਤ ਗੁਰਦਾਸਪੁਰ ਦੇ ਵਿੱਚ ਕੇਸ ਦਰਜ ਕੀਤਾ ਹੈ, ਜਿਸ ਦੇ ਚੱਲਦੇ ਹੁਣ ਅਦਾਲਤ ਨੇ ਆਪਣਾ ਫੈਸਲਾ ਸੁਣਾਉਂਦੇ ਹੋਏ ਉਕਤ ਦੁਕਾਨਦਾਰ ਨੂੰ ਸੋਲਾਂ ਸੌ ਰੁਪਏ ਦੇ ਵਿੱਚ ਨੌ ਫੀਸਦੀ ਸਾਲਾਨਾ ਵਿਆਜ ਜੋੜ ਕੇ ਵਾਪਸ ਦੇਣ ਦੀ ਗੱਲ ਆਖੀ ਹੈ। ਜੀ ਹਾਂ, ਇਹ ਜਿਹੜਾ ਵਿਆਜ ਹੈ ਉਹ ਚਾਰ ਅਪ੍ਰੈਲ ਦੋ ਹਜ਼ਾਰ ਚੌਵੀ ਤੱਕ ਕੁੱਲ ਰਕਮ ਇਸ ਦੀ ਸੱਤ ਹਜ਼ਾਰ ਛੇ ਸੌ ਪੱਚੀ ਰੁਪਏ ਬਣਦੀ ਹੈ ਤੇ ਇਹ ਦੋਵੇਂ ਰਕਮਾਂ ਜਿਹੜੀਆਂ ਨੇ ਹੁਣ ਦੁਕਾਨਦਾਰ ਨੂੰ ਇੱਥੇ ਖਪਤਕਾਰ ਨੂੰ ਦੇਣੀਆਂ ਪੈਣਗੀਆਂ। ਜੇਕਰ ਦੁਕਾਨਦਾਰ ਇੱਥੇ ਨਹੀਂ ਦਿੰਦਾ ਤਾਂ ਉਸਦੇ ਜਿਹੜੀ ਬਣਦੀ ਕਾਰਵਾਈ ਹੈ ਉਹ ਇੱਥੇ ਕੀਤੀ ਜਾਵੇਗੀ।
ਮੇਰਾ ਨਾਮ ਜੀ ਐਡਵੋਕੇਟ ਸਤਵਿੰਦਰ ਸਿੰਘ ਹੈ। ਇਹ ਜੀ ਸੰਨ ਦੋ ਹਜ਼ਾਰ ਅਠਾਰਾਂ ਦੀ ਗੱਲ ਆ।
ਜਜਮੈਂਟ ਆ ਗਈ ਹੈ।
ਉੱਥੋਂ ਮੈਂ ਇੱਕ ਨਾਈਟ ਸੂਟ ਜਿਹੜਾ ਪਰਚੇਜ਼ ਕੀਤਾ ਸੀ, ਜਿਹਦਾ ਸਾਈਜ਼ 'ਚ ਵੀ ਫਰਕ ਸੀ ਤੇ ਥੋੜਾ ਮਾਈਨਰ ਡਿਫੈਕਟ ਵੀ ਸੀ ਵਿੱਚ। ਇਹ ਜਦੋਂ ਮੈਂ ਵਾਪਸ ਕਰਨ ਲਈ ਗਿਆ ਤੇ ਨਾ ਇਹ ਵਾਪਸ ਕਰਦਾ ਸੀ, ਨਾ ਮੈਨੂੰ ਇਹਨੇ ਓਰੀਜਨਲ ਬਿੱਲ ਦਿੱਤਾ, ਉਹਦਾ ਕੱਚਾ ਬਿੱਲ ਦੇ ਦਿੱਤਾ ਸੀਗਾ। ਤੇ ਫਿਰ ਮੈਨੂੰ ਜਦੋਂ ਇਹਨੇ ਮੇਰਾ ਨਾਂ ਵਾਪਸ ਕੀਤਾ, ਨਾ ਓਰੀਜਨਲ ਬਿੱਲ ਦਿੱਤਾ, ਫਿਰ ਮੈਨੂੰ ਲੀਗਲ ਨੋਟਿਸ ਭੇਜ ਕੇ ਤੇ ਕੰਜ਼ਿਊਮਰ ਕੋਰਟ 'ਚ ਕੇਸ ਕੀਤਾ। ਹੁਣ ਕੰਜ਼ਿਊਮਰ ਮਾਨਯੋਗ ਕੰਜ਼ਿਊਮਰ ਕੋਰਟ ਨੇ ਜਿਹੜਾ ਇਹਨੂੰ ਫਾਈਨ ਵੀ ਕੀਤਾ ਵਾ ਤੇ ਜਿਹੜਾ ਉਹ ਰਕਮ ਹੈ ਉਹ ਵੀ ਵਾਪਸ ਵਿਆਜ ਸਮੇਤ, ਫਾਈਨ ਵੀ ਤੇ ਰਕਮ ਵੀ, ਦੋਵੇਂ ਚੀਜ਼ਾਂ ਵਿਆਜ ਸਮੇਤ ਵਾਪਸ ਕਰ ਲਈ ਗਿਆ। ਸੋਲਾਂ ਸੌ ਰੁਪਏ ਦਾ ਟਰੈਕ ਸੂਟ ਸੀ, ਸੋਲਾਂ ਸੌ ਰੁਪਇਆ ਵੀ ਕੰਜ਼ਿਊਮਰ ਕੋਰਟ ਨੇ ਕਿਹਾ ਵਾਪਸ ਕਰੋ ਤੇ ਤਿੰਨ ਹਜ਼ਾਰ ਰੁਪਇਆ ਨੂੰ ਜੁਰਮਾਨਾ ਕੀਤਾ, ਉਹ ਵੀ ਵਿਆਜ ਸਮੇਤ। ਸਾਰੀ ਟੋਟਲ ਜਿਹੜੀ ਰਕਮ ਹੈ ਛਿਹੱਤਰ ਸੌ ਪੱਚੀ ਰੁਪਏ ਬਣਦੀ ਆ। ਪਰ ਇਹਦੇ ਵਿੱਚ ਇਹ ਕਿ ਮੈਨੂੰ ਆਪ ਵਕੀਲ ਹੋਣ ਕਰਕੇ ਜਿਹੜਾ ਐਡਵੋਕੇਟ ਦਾ ਖਰਚਾ ਜਿਹੜਾ ਜੇ ਮੰਨ ਲਓ ਹੋਰ ਕਿਸੇ ਵਿਅਕਤੀ ਵੱਲੋਂ ਲਾਇਆ ਹੁੰਦਾ ਤੇ ਫਿਰ ਵਕੀਲ ਦਾ ਖਰਚਾ ਫਿਰ ਵੀਹ ਪੱਚੀ ਹਜ਼ਾਰ ਰੁਪਇਆ ਇਹਨੂੰ ਪੈਣਾ ਸੀ ਫਾਈਨ। ਪਰ ਇਹ 'ਚ ਵੀ ਚਲੋ ਜੋ ਵੀ ਆ ਇਨਸਾਫ ਤੇ ਮਿਲਿਆ ਹੀ ਆ।
ਕੀ ਇੱਕ ਮੈਸੇਜ ਦੇਣਾ ਚਾਹੋਗੇ ਵਕੀਲ ਹੋਣ ਦਾ?
ਲੋਕਾਂ ਨੂੰ ਕਾਨੂੰਨ ਪ੍ਰਤੀ ਅਵੇਅਰ ਹੋਣਾ ਚਾਹੀਦਾ। ਸਿਰਫ ਕੰਜ਼ਿਊਮਰ ਜਿਹੜੇ ਕੰਜ਼ਿਊਮਰ ਨਾਲ ਰਿਲੇਟਡ ਜਿਹੜੇ ਲਾਅ ਨੇ ਸਿਰਫ ਸਾਡੇ ਦੇਸ਼ 'ਚ ਉਹੀ ਨਹੀਂ ਸਖਤ, ਸਾਡੇ ਇੱਥੇ ਤੱਕ ਵੀ ਪ੍ਰੋਵੀਜ਼ਨ ਹੈਗੀ ਕਿ ਜੇ ਕਿ ਗੁਆਂਢੀ ਦਾ ਧੂੰਆਂ ਤੱਕ ਤੁਹਾਡੇ ਘਰ ਵਿੱਚ ਆਉਂਦਾ ਤੇ ਉਹਦਾ ਵੀ ਤੁਸੀਂ ਕੇਸ ਕਰ ਸਕਦੇ ਹੋ। ਤੁਹਾਡੀ ਸੜਕ ਬਹੁਤ ਜ਼ਿਆਦਾ ਇਹੋ ਜਿਹੀਆਂ ਚੀਜ਼ਾਂ ਜਿਹੜਾ ਲੋਕਾਂ ਨੂੰ ਪਤਾ ਹੀ ਨਹੀਂ, ਰੋਜ਼ ਸਫ਼ਰ ਕਰਦੇ ਆ ਪਰ ਉਹਨਾਂ ਨੂੰ ਪਤਾ ਨਹੀਂ ਕਿ ਇਹਦੇ ਪ੍ਰੋਵੀਜ਼ਨ ਹੈਗੀਆਂ ਲਾਅ 'ਚ। ਹੁਣ ਮੰਨ ਲਓ ਕੋਈ ਸੜਕ ਬਣਾਉਣ ਡਿਆ ਠੇਕੇਦਾਰ, ਜੇ ਤੁਹਾਡਾ ਅਲਟਰਨੇਟਿਵ ਰਸਤਾ ਨਹੀਂ ਬਣਾਉਂਦਾ ਤੇ ਉਹ ਵੀ ਪਬਲਿਕ ਨਿਊਸੈਂਸ ਚ ਆਉਂਦਾ, ਦੋ ਸੌ ਨੱਬੇ ਧਾਰਾ ਦੇ ਅਧੀਨ ਉਹ ਵੀ ਪਬਲਿਕ ਨਿਊਸੈਂਸ ਆ। ਲੋਕਾਂ ਨੂੰ ਅਵੇਅਰਨੈਸ ਨਾ ਹੋਣ ਕਰਕੇ ਬਹੁਤ ਜ਼ਿਆਦਾ ਥਾਵਾਂ ਤੇ ਲੋਕਾਂ ਨੂੰ ਆਪਣਾ ਪਤਾ ਹੀ ਨਹੀਂ ਹੁੰਦਾ ਕਿ ਸਾਡਾ ਰਾਈਟ ਆ ਤੇ ਅਸੀਂ ਕਾਨੂੰਨ ਅਸੀਂ ਕੋਰਟ 'ਚ ਜਾ ਸਕਦੇ ਹਾਂ। ਅਵੇਅਰਨੈਸ ਦੀ ਤੇ ਬਹੁਤ ਜ਼ਿਆਦਾ ਕਮੀ ਆ ਸਾਡੇ ਲੋਕਾਂ ਦੇ ਵਿੱਚ।
ਕਈ ਐਸੇ ਕਹਿ ਸਕਦੇ।
ਜਦੋਂ ਆਪਾਂ ਲੋਕਾਂ ਨੂੰ ਸਮਝਾਉਂਦੇ ਆ ਨਾ, ਤੇ ਉਹਦੇ ਵਿੱਚ ਸਾਨੂੰ ਬੜੀ ਸਰਲ ਭਾਸ਼ਾ 'ਚ ਉਹਨਾਂ ਨੂੰ ਸਮਝਾਉਣਾ ਪੈਂਦਾ। ਜਿਹੜੇ ਲੀਗਲ ਸੈੱਲ ਨੇ, ਉਹ ਥੋੜੀ ਲੀਗਲ ਲੈਂਗੁਏਜ ਜ਼ਿਆਦਾ ਯੂਜ਼ ਕਰਦੇ ਆ ਤੇ ਉਹਦੇ ਵਿੱਚ ਲੋਕਾਂ ਨੂੰ ਸਮਝ ਨਹੀਂ ਆਉਂਦੀ ਕਿ ਕਹਿ ਕੀ ਗਿਆ ਕੋਈ। ਤੇ ਜਿਹੜਾ ਉਹਨਾਂ ਨੂੰ ਐਗਜ਼ਾਮਪਲ ਦੇ ਕੇ ਕਿ ਜੇ ਤੇਰੇ ਨਾਲ ਆ ਹੁੰਦਾ ਤੂੰ ਇਹਦੇ ਵਿੱਚ ਆ ਸਕਦਾ ਕੋਰਟ, ਜਿੱਦਾਂ ਤੁਹਾਨੂੰ ਮੈਂ ਧੂਏ ਦੀ ਐਗਜ਼ਾਮਪਲ ਦੱਸਦੀ, ਜੇ ਮੈਂ ਤੁਹਾਨੂੰ ਸਿਰਫ ਪਬਲਿਕ ਨਿਊਸੈਂਸ ਕਹਿਣ ਦਾ ਤੁਹਾਨੂੰ ਪਤਾ ਹੀ ਨਹੀਂ ਲੱਗਣਾ ਕਿ ਧੂੰਆਂ ਪਬਲਿਕ ਨਿਊਸੈਂਸ ਚ ਆਉਂਦਾ ਜਾਂ ਨਹੀਂ ਆਉਂਦਾ। ਉੱਚੀ ਆਵਾਜ਼ 'ਚ ਕੋਈ ਡੈਕ ਲਾਉਂਦਾ, ਉਹ ਪਬਲਿਕ ਨਿਊਸੈਂਸ ਚ ਆਉਂਦਾ ਵਾ। ਕਿਸੇ ਦਾ ਕੁੱਤਾ ਸਾਰੀ ਰਾਤ ਭੌਂਕਦਾ ਰਹਿੰਦਾ, ਉਹ ਪਬਲਿਕ ਨਿਊਸੈਂਸ ਚ ਆਉਂਦਾ ਵਾ। ਇਹ ਲੋਕਾਂ ਨੂੰ ਜਿਹੜਾ ਸਮਝਾਉਣਾ, ਜਿਹੜਾ ਜੇ ਅਸੀਂ ਲੀਗਲ ਲੈਂਗੁਏਜ 'ਚ ਸਮਝਾਵਾਂਗੇ, ਉਹਨੂੰ ਸਮਝ ਨਹੀਂ ਆਉਣੀ। ਉਹਨਾਂ ਨੂੰ ਉਹਨਾਂ ਦੀ ਭਾਸ਼ਾ 'ਚ ਸਮਝਾਉਣਾ ਪੈਣਾ, ਕਿਉਂਕਿ ਲੋਕ ਲੀਗਲ ਟਰਮਸ ਨੂੰ ਜਾਣਦੇ ਨਹੀਂਗੇ। ਬਿੱਲ ਨਹੀਂ ਦਿੰਦਾ ਤੇ ਉਹਦੇ ਤੁਸੀਂ ਫਿਰ ਆਪਣੀ ਲੀਗਲ ਰੈਮਡੀ ਅਵੇਲ ਕਰੋ ਨਾ। ਤੁਸੀਂ ਉਹਦੇ ਵਿੱਚ ਉਹਨੂੰ ਆਪਣੇ ਲੀਗਲ ਨੋਟਿਸ ਭੇਜੋ, ਲੀਗਲ ਨੋਟਿਸ ਆਪੇ ਰਿਪਲਾਈ ਕਰੂਗਾ। ਜੇ ਨਹੀਂ ਵੀ ਕਰਦਾ ਤਾਂ ਵੀ ਲੀਗਲ ਨੋਟਿਸ ਤੇ ਮੈਂਡੇਟਰੀ ਆ ਵੈਸੇ, ਕਿਉਂਕਿ ਉਹਦੇ ਵਿੱਚ ਫਿਰ ਕਲੀਅਰ ਹੋ ਜਾਂਦਾ ਕਾਫੀ ਕੁਝ। ਕੋਸ਼ਿਸ਼ ਕਰੋ ਕਿ ਡਿਜੀਟਲ ਪੇਮੈਂਟ ਕੀਤੀ ਜਾਵੇ। ਮੰਨ ਲਓ ਤੁਸੀਂ ਬਿੱਲ ਨਹੀਂ ਦਿੰਦਾ, ਜੇ ਤੁਸੀਂ ਉਹਦੇ ਸਵੈਪ ਕਰ ਆਉਂਦੇ ਹੋ ਪੰਜ ਹਜ਼ਾਰ ਦਾ, ਤੇ ਤੁਹਾਡੇ ਕੋਲ ਇੱਕ ਪ੍ਰੂਫ ਆ ਜਾਂਦਾ ਕਿ ਮੇਰਾ ਪੰਜ ਹਜ਼ਾਰ ਗਿਆ ਨੇ, ਬਿੱਲ ਨਹੀਂ ਦਿੱਤਾ। ਜਿਹੜੀ ਕੈਸ਼ ਜਿਹੜੀ ਪੇਮੈਂਟ ਹੈ, ਉਹ ਵੀ ਅਵੋਇਡ ਕਰੇ ਇਹੋ ਜਿਹੀ ਥਾਂ ਤੇ ਜਿੱਥੇ ਸਾਨੂੰ ਲਗਭਗ ਪਤਾ ਹੀ ਹੁੰਦਾ ਕਿਹੜਾ ਦੁਕਾਨਦਾਰ ਬਿੱਲ ਦਿੰਦਾ, ਕਿਹੜਾ ਨਹੀਂ ਦਿੰਦਾ। ਜਿਹੜਾ ਨਹੀਂ ਦਿੰਦਾ, ਉਹਦਾ ਸਵੈਪ ਕਰਕੇ ਕਾਰਡ ਜਿਹੜੀ ਪੇਮੈਂਟ ਕਰੋ, ਕਿਉਂਕਿ ਤੁਹਾਡੀ ਪੇਮੈਂਟ ਗਈ ਦਾ ਪਤਾ ਉਹ ਫਿਰ ਉਹ ਜਵਾਬ ਦਊ ਪੇਮੈਂਟ ਕਾਹਦੀ ਆਈ ਹੈ।
ਗੁਰਦਾਸਪੁਰ ਤੋਂ ਲੱਕੀ ਰਾਜਪੂਤ ਦੀ ਰਿਪੋਰਟ।